ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। bikram majithia ਅੱਜ ਤਿੰਨ ਸੰਮਨ ਸਕਿਪ ਕਰਨ ਤੋਂ ਬਾਅਦ 13ਵੇਂ ਸੰਮਨ ਤੇ SIT ਅੱਗੇ ਪੇਸ਼ ਹੋਣ ਲਈ ਪਹੁੰਚ ਗਏ ਨੇ ਤੇ ਅੰਦਰ ਜਾਣ ਤੋਂ ਪਹਿਲਾਂ bikram majithia ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਵਾਰ ਕਰਕੇ ਗਏ ਨੇ ਮੁੱਖ ਮੰਤਰੀ ਤੇ ਕਿ ਭਗਵੰਤ ਮਾਨ ਉਹਨਾਂ ਨੂੰ ਜਾਣ ਬੁੱਝ ਕੇ SIT ਦੇ ਜ਼ਰੀਏ ਪਰੇਸ਼ਾਨ ਕਰ ਰਿਹਾ ਹੈ ਔਰ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਜਿਹੜਾ SIT ਦਾ ਲੈਵਲ ਹੈ ਉਹ ਉਹਨਾਂ ਨੂੰ ਵਧਾਉਣਾ ਚਾਹੀਦਾ ਹੈ। ਭਗਵੰਤ ਮਾਨ ਜਿਹੜੇ ਹੈਗੇ ਹੈ ਉਹ ਆਪ SIT ਦੇ ਮੁਖੀ ਬਣਨ, ਮੈਨੂੰ ਸੀਐਮ ਹਾਊਸ 'ਚ ਸੱਦਣ ਤੇ ਚਾਰ ਸਵਾਲ ਮੈਂ ਉਹਨਾਂ ਨੂੰ ਕਰਾਂ ਤੇ ਚਾਰ ਉਹ ਮੈਨੂੰ ਕਰਨ ਕਿ ਇਹ ਮੇਰਾ ਜਿਹੜਾ ਹੈਗਾ ਲੈਵਲ ਨਹੀਂ ਹੈਗਾ, ਮੈਂ ਇੱਕ ਲਾਅ ਅਬਾਈਡਿੰਗ ਸਿਟੀਜ਼ਨ ਹੈਗਾ ਤੇ ਕਾਨੂੰਨ ਦਾ ਪਾਲਣ ਕਰਨ ਵਾਲਾ, ਜਦਕਿ ਹਾਈ ਕੋਰਟ ਦੇ ਵਿੱਚ ਪਿਛਲੇ ਸੰਮਨਾਂ ਨੂੰ SIT ਵੱਲੋਂ ਪੰਜਾਬ ਸਰਕਾਰ ਵੱਲੋਂ ਵਿਡਰਾਅ ਕਰ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਜਦੋਂ ਭਗਵੰਤ ਮਾਨ ਦੇ ਖਿਲਾਫ ਮੈਂ ਕਦੇ ਵੀ ਕੁਝ ਬੋਲਦਾ ਤਾਂ ਦੁਬਾਰਾ ਫੇਰ ਮੈਨੂੰ ਜਿਹੜੇ ਹੈਗੇ ਹੈ ਸਮਨ ਜਾਰੀ ਕਰ ਦਿੱਤੇ ਜਾਂਦੇ ਹਨ। ਮਜੀਠੀਆ ਅੰਦਰ ਚਲੇ ਗਏ ਹਨ ਤੇ ਦੇਖਦੇ ਹਾਂ ਕਿ ਵਾਪਸੀ ਆ ਕੇ ਮਜੀਠੀਆ ਕੀ ਬੋਲਦੇ ਹਨ। ਉਹ ਕਹਿ ਕੇ ਗਏ ਨੇ ਕਿ ਤਿੰਨ ਵਾਰ ਮੈਂ ਨਹੀਂ ਆਇਆ ਤੇ ਤੁਸੀਂ ਮੇਰਾ ਇੰਤਜ਼ਾਰ ਕੀਤਾ, ਲੇਕਿਨ ਹੁਣ ਮੈਂ ਅੰਦਰ ਜਾ ਰਿਹਾ ਤੇ ਬਾਹਰ ਆ ਕੇ ਤੁਹਾਡੇ ਨਾਲ ਦੁਬਾਰਾ ਗੱਲਬਾਤ ਕਰਾਂਗਾ। Punjab Tak ਦੇ ਲਈ ਪਟਿਆਲਾ ਤੋਂ ਮਨੀਸ਼ ਕੌਸ਼ਲ।